ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਘਵੀਰ ਵੜੈਚ ਦੁਆਰਾ ਲਿਖੀ ਗਈ ਕਹਾਣੀ ਪੰਮੀ ਭੂਆ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਦੋਂ ਮੈਂ ਪਹਿਲੀ ਵਾਰ ਸਟੇਜ 'ਤੇ ਨੱਚੀ ਤਾਂ ਮੂਹਰੇ ਮੁੰਡਿਆਂ ਦੇ ਘਟੀਆ ਘਟੀਆ ਇਸ਼ਾਰੇ ਦੇਖ ਕੇ ਮੇਰਾ ਤਾਂ ਮਰਨ ਹੋ ਗਿਆ। ਮਸਾਂ ਇੱਕ ਗੀਤ ਪੂਰਾ ਕੀਤਾ ਤੇ ਸਟੇਜ ਤੋਂ ਹੇਠਾਂ ਆ ਕੇ ਰੱਜ ਕੇ ਰੋਈ। ਬਹੁਤ ਕੋਸਿਆ ਸੀ ਮੈਂ ਰੱਬ ਨੂੰ, ਕਿਸਮਤ ਨੂੰ। ਮੈਨੂੰ ਉਸ ਦਿਨ ਇਸ ਤਰ੍ਹਾਂ ਲੱਗਿਆ ਜਿਵੇਂ ਮੇਰਾ ਗਰੂਰ ਟੁੱਟ ਗਿਆ ਹੋਵੇ। ਫਿਰ ਤਾਂ ਆਦਤ ਪੈ ਗਈ ਹੌਲੀ-ਹੌਲੀ। ਬਹੁਤ ਕੁਝ ਬਰਦਾਸ਼ਤ ਕਰਨਾ ਸਿੱਖ ਲਿਆ ਸੀ। ਬੰਦੇ ਦਾ ਵਕਤ ਆਪੇ ਸਿਖਾ ਦਿੰਦਾ ਬੰਦੇ ਨੂੰ। ਜਦੋਂ ਕਿਤੇ ਮੈਨੂੰ ਚੰਨੋ ਯਾਦ ਆ ਜਾਣੀ, ਮੈਨੂੰ ਬੈਠੀ ਨੂੰ ਪਸੀਨਾ ਆ ਜਾਣਾ। ਫਿਰ ਉਸ ਨੂੰ ਫੋਨ ਕਰਕੇ ਆਉਣਾ। ਮਾੜਾ ਮੋਟਾ ਚੂਰੀ ਕੰਮ ਮਿਲ ਗਿਆ ਸੀ ਚੰਨੋ ਨੂੰ। ਕਿਸੇ ਰੈਸਟੋਰੈਂਟ ਵਿੱਚ ਭਾਂਡੇ ਧੋਂਦੀ ਸੀ। ਉਸ ਨਾਲ ਉਸ ਦਾ ਆਪਣਾ ਗੁਜ਼ਾਰਾ ਮਸਾਂ ਹੁੰਦਾ ਸੀ। ਮੇਰੇ ਨੱਚਣ ਨਾਲ ਵਿਆਜ ਦੇ ਪੈਸੇ ਤਕਰੀਬਨ ਉਤਰਨ ਲੱਗ ਪਏ ਸੀ, ਪਰ ਅਸਲ ਰਕਮ ਹਲੇ ਵੀ ਖੜ੍ਹੀ ਸੀ। ਪੰਮੀ ਗੱਲ ਕਰਦੀ ਕਰਦੀ ਰੁਕ ਗਈ ਸੀ। ਫਿਰ ਅੱਗੇ ਕੀ ਹੋਇਆ? ਸ਼ਿੰਦੀ ਨੇ ਉਤਸੁਕਤਾ ਨਾਲ ਪੁੱਛਿਆ। ਸ਼ਿੰਦੀਏ, ਮੈਂ ਨਾ ਇੱਕ ਦਿਨ ਤਿਆਰ ਹੋ ਰਹੀ ਸੀ, ਸੀਸੇ ਮੂਹਰੇ ਖੜ੍ਹੀ ਖੜ੍ਹੀ ਆਪਣੇ ਆਪ ਨਾਲ ਗੱਲਾਂ ਕਰਨ ਲੱਗ ਪਈ। ਮੈਨੂੰ ਆਪਣੀ ਬੋਲੀ ਸੁਣ ਕੇ ਲੱਗਿਆ ਜਿਵੇਂ ਮੈਂ ਕਮੀਨੀ ਜਿਹੀ ਹੋ ਗਈ ਹੋਵਾਂ। ਮੈਂ ਨਾ ਸੱਚੀ ਕਮੀਨੀ ਜਿਹੀ ਹੋ ਗਈ ਸੀ। ਜਿਹੋ ਜਿਹਾ ਲੋਕੀ ਵਿਵਹਾਰ ਕਰਦੇ ਸੀ, ਉਹੋ ਜਿਹੀ ਸੋਚ ਹੋ ਗਈ ਸੀ। ਗੱਲਾਂ ਕਰਦਿਆਂ ਨੂੰ ਪਤਾ ਹੀ ਨਾ ਲੱਗਿਆ ਉਹ ਕਦੋਂ ਘਰ ਪਹੁੰਚ ਗਈਆਂ। ਡਰਾਈਵਰ ਗੱਡੀ ਵਿੱਚੋਂ ਉਤਰ ਗਿਆ, ਪਰ ਪੰਮੀ ਤੇ ਸ਼ਿੰਦੀ ਵਿੱਚੇ ਹੀ ਬੈਠੀਆਂ ਹਨ। ਪੰਮੀ ਅੱਗੇ ਗੱਲ ਕਰਦੀ ਬੋਲੀ, ਸ਼ਿੰਦੀਏ, ਅਸੀਂ ਨਾ ਕਿਰਾਂ ਇੱਕ ਵਿਆਹ ਵਿੱਚ ਨੱਚਣ ਗਏ ਹਾਂ। ਬਹੁਤ ਹੋਛੇ ਜਿਹੇ ਲੋਕ ਸਨ। ਜਿਸ ਮੁੰਡੇ ਦਾ ਵਿਆਹ ਸੀ, ਉਹ ਸ਼ਰਾਬੀ ਹੋਇਆ ਫਿਰਦਾ ਸੀ। ਉਸ ਦਾ ਪਿਓ ਉਸ ਤੋਂ ਵੀ ਅਗਾਂਹ। ਨੱਚਦਾ ਨੱਚਦਾ ਮੇਰੇ ਕਈ ਵਾਰ ਚੁੰਡੇ ਵੱਟ ਗਿਆ। ਫਿਰ ਨਾ ਮੈਨੂੰ ਆਪਣਾ ਨੰਬਰ ਲਿਖ ਕੇ ਦੇ ਗਿਆ। ਕੁਝ ਦੇਰ ਬਾਅਦ ਵੇਟਰ ਵਿਓਲੇ ਦਾ ਨੰਬਰ ਦੇ ਗਿਆ। ਮੈਂ ਪੱਕਾ ਮਨ ਬਣਾ ਲਿਆ ਸੀ ਕਿ ਇਹਨਾਂ ਨੂੰ ਅਕਲ ਦੇਣੀ ਆ। ਮੈਂ ਘਰ ਆ ਕੇ ਦੋਵਾਂ ਨੂੰ ਫੋਨ ਕਰ ਲਿਆ। ਮੈਂ ਦੋਵਾਂ ਨਾਲ ਮੋਹਾਲੀ ਫਰੈਂਕੋ ਹੋਟਲ ਦਾ ਟਾਈਮ ਰੱਖ ਲਿਆ। ਅਸੀਂ ਸਾਰਾ ਗਰੁੱਪ ਜਾ ਪਹੁੰਚੇ। ਹੋਟਲ ਵਿੱਚ ਉਡੀਕ ਕਰਨ ਲੱਗ ਪਏ ਉਹਨਾਂ ਨੂੰ। ਮੈਂ ਉਸ ਕਮਰੇ ਵਿੱਚ ਚਲੀ ਗਈ ਜਿਸ ਦਾ ਟਾਈਮ ਦਿੱਤਾ ਸੀ। ਪਹਿਲਾ ਮੁੰਡਾ ਪਹੁੰਚ ਗਿਆ ਕਮਰੇ ਵਿੱਚ। ਉਹ ਕਹੇ, ਚੱਲ ਜਲਦੀ ਕਰ, ਮੈਂ ਤਾਂ ਘਰੇ ਦੱਸੇ ਬਗੈਰ ਆਇਆ। ਮੈਂ ਉਸ ਨੂੰ ਕਿਹਾ, ਜਾ ਪਰੇ, ਘਰੇ ਆਪਣੀ ਮਾਂ ਤੇ ਤੀਵੀਂ ਨੂੰ ਦੱਸ ਕੇ ਆਉਣਾ ਸੀ ਤਾਂ ਆਪਾਂ ਆਰਾਮ ਨਾਲ ਮੌਜਾਂ ਲੁੱਟਦੇ। ਆਹ ਜਲਦੀ ਵਾਲੀ ਗੱਲ ਮੈਨੂੰ ਪਸੰਦ ਨਹੀਂ। ਜਦ ਨੂੰ ਦਰਵਾਜ਼ਾ ਖੜਕ ਗਿਆ ਤਾਂ ਬੁਰੀ ਤਰ੍ਹਾਂ ਡਰ ਗਿਆ। ਕਹਿੰਦਾ, ਕੌਣ ਆ ਗਿਆ? ਮੇਰਾ ਤਾਂ ਅਜੇ ਕੱਲ੍ਹ ਹੀ ਵਿਆਹ ਹੋਇਆ, ਦੇਖੀਂ ਕਿਤੇ ਪੁਲਿਸ ਨਾ ਹੋਵੇ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਉਸਦਾ ਪਿਓ ਖੜ੍ਹਾ ਸ਼ਰਾਬੀ ਹੋਇਆ।
ਮੈਂ ਉਸ ਨੂੰ ਝੱਗੇ ਤੋਂ ਫੜ ਕੇ ਅੰਦਰ ਖਿੱਚ ਲਿਆ। ਪਿਓ ਪੁੱਤ ਆਹਮਣੋ ਸਾਹਮਣੇ ਕਰ ਦਿੱਤੇ। ਉਹਨਾਂ ਨੂੰ ਤਾਂ ਭੱਜਣ ਨੂੰ ਥਾਂ ਨਾ ਮਿਲੇ। ਸਾਡੇ ਗਰੁੱਪ ਵਾਲੇ ਵੀ ਸਾਰੇ ਆ ਗਏ। ਮੈਂ ਕਿਹਾ, ਹੁਣ ਤਾਂ ਮੈਂ ਪੁਲਿਸ ਬੁਲਾਉਂਗੀ ਤੇ ਬਲਾਤਕਾਰ ਕਰਨ ਦੀ ਕੋਸ਼ਿਸ਼ ਦਾ ਪਰਚਾ ਕਰਵਾਵਾਂਗੀ। ਨਾਲੇ ਤੁਹਾਡੇ ਕੁੜਮਾਂ ਨੂੰ ਸੱਦਦੀ ਆਂ, ਉਹਨਾਂ ਨੂੰ ਵੀ ਤਾਂ ਪਤਾ ਲੱਗੇ ਕਿਹੜੇ ਕੰਜਰਾਂ ਦੇ ਘਰੇ ਧੀ ਦੇ ਬੈਠੇ। ਮਿੰਨਤਾਂ ਕਰਨ ਦੋਵੇਂ ਪਿਓ ਪੁੱਤ ਖੜ੍ਹੇ। ਜਿੰਨੀਆਂ ਸ਼ਾਂਪਾਂ ਛੱਲੇ ਚੈਨੀਆਂ ਪਾਈਆਂ ਸੀ, ਸਾਰੀਆਂ ਲਹਾ ਲਈਆਂ। 2 ਲੱਖ ਵਿੱਚ ਫੈਸਲਾ ਹੋਇਆ। ਘਰੋਂ ਮੰਗਵਾ ਕੇ ਉਸੇ ਵਕਤ ਦਿੱਤੇ ਉਹਨਾਂ ਨੇ। ਫਿਰ ਮੈਂ ਉਸ ਮੁੰਡੇ ਨੂੰ ਕਿਹਾ, ਕਹਿ ਭੂਆ ਮਾਫ਼ ਕਰ ਦੇ, ਗਲਤੀ ਹੋ ਗਈ। ਅੱਗੇ ਤੋਂ ਕਿਸੇ ਦੀ ਮਜਬੂਰੀ ਦਾ ਨਾਜਾਇਜ਼ ਫਾਇਦਾ ਨਹੀਂ ਚੁੱਕਦਾ। ਲੀਲੜੀਆਂ ਕੱਢਦਾ ਬੋਲਿਆ, ਭੂਆ ਮਾਫ਼ ਕਰ ਦੇ। ਇਸ ਤਰ੍ਹਾਂ ਮੇਰੇ ਨਾਮ ਨਾਲ ਭੂਆ ਲੱਗ ਗਿਆ। ਮੈਂ ਪੰਮੀ ਤੋਂ ਪੰਮੀ ਭੂਆ ਬਣ ਗਈ। ਉਹ ਕੀ ਕਹਿੰਦੇ ਹੁੰਦੇ ਨੇ, ਜਗਤ ਭੂਆ। ਸ਼ਾਹੂਕਾਰ ਦੇ ਤਕਰੀਬਨ ਸਾਰੇ ਪੈਸੇ ਮੋੜ ਦਿੱਤੇ ਸੀ ਇੱਕੋ ਕਮੀਨੇਪਨ ਨਾਲ। ਦੁਨੀਆ ਨਾਲ ਦੋ ਦੋ ਹੱਥ ਕਰਨੇ ਦੁਨੀਆ ਨੇ ਹੀ ਸਿਖਾ ਦਿੱਤੇ। ਅਜੇ ਉਹ ਗੱਲਾਂ ਹੀ ਕਰ ਰਹੀਆਂ ਸਨ ਕਿ ਬਾਹਰ ਕਰਨੈਲ ਸਿੰਘ ਪਰਾਲੀ ਦੀਆਂ ਪੂੜੀਆਂ ਚੁੱਕੀ ਆਉਂਦਾ ਨਜ਼ਰ ਆਇਆ। ਪੰਮੀ ਨੇ ਗੱਡੀ ਦਾ ਸ਼ੀਸ਼ਾ ਥੱਲੇ ਕਰਕੇ ਪੁੱਛਿਆ, ਉਹ ਆਹ ਕੀ ਚੁੱਕੀ ਆਉਣਾ ਤੂੰ? ਕਰਨੈਲ ਸਿੰਘ ਕਹਿੰਦਾ, ਕਾਹਨੂੰ ਆਪਣੇ ਅੰਦਰ ਕੁੱਤੀ ਸੂਈ ਆ? ਮੈਂ ਕਿਹਾ ਕਤੂਰਿਆਂ ਨੂੰ ਠੰਡ ਲੱਗਦੀ ਹੋਊ, ਹੇਠਾਂ ਪਰਾਲੀ ਵਿਛਾ ਦਿੰਨਾ। ਪੰਮੀ ਗੱਡੀ ਵਿੱਚੋਂ ਉਤਰਦੀ ਬੋਲੀ, ਕੈਲੂ ਵਧਾਈਆਂ ਭਾਈ ਤੈਨੂੰ, ਤੇਰੇ ਘਰੇ ਦੁੱਧ ਹੋ ਗਿਆ। ਹਾ ਹਾ। ਪਿਛਲੇ ਕਈ ਦਿਨਾਂ ਤੋਂ ਭੱਜੋ ਭੱਜ ਹੋਈ ਪਈ ਆ। ਸੀਜ਼ਨ ਹੈ ਵਿਆਹਾਂ ਦਾ। ਕਿਸੇ ਕਿਸੇ ਦਿਨ ਤਾਂ ਦਿਨ ਰਾਤ ਦੀ ਪਾਰਟੀਆਂ ਵੀ ਨਿਬੇੜੀਆਂ ਨੇ। ਇਹੋ ਦਿਨ ਹੁੰਦੇ ਨੇ ਕਮਾਈ ਦੇ, ਫਿਰ ਪੂਰਾ ਸਾਲ ਬਹਿ ਕੇ ਹੀ ਖਾਣਾ ਹੁੰਦਾ। ਕੀ ਕਿਹਾ ਵਿੱਚ ਕਿਤੇ ਕਿਤੇ ਕੋਈ ਫੰਕਸ਼ਨ ਆ ਜਾਵੇ। ਕਰਦੇ ਕਰਦੇ ਐਤਵਾਰ ਆ ਗਿਆ। ਪੰਮੀ ਸਵੇਰੇ ਚਾਹ ਪੀਂਦੀ ਬੋਲੀ, ਅੱਜ ਐਤਵਾਰ ਆ, ਅੱਜ ਤਾਂ ਕਰਨੈਲ ਨੇ ਮੁੰਡਾ ਵਿਆਹੁਣ ਜਾਣਾ, ਚਲੋ ਪਹਿਲਾਂ ਉਸਦੇ ਘਰੇ ਵਧਾਈਆਂ ਦੇ ਆਈਏ। ਸਾਰੇ ਜਣੇ ਤਿਆਰ ਹੋ ਕੇ ਕਰਨੈਲ ਸਿੰਘ ਦੇ ਘਰ ਚੱਲ ਪਏ। ਜਿਵੇਂ ਹੀ ਉਹ ਬਾਹਰ ਨਿਕਲੇ, ਸਾਹਮਣੇ ਕਰਨੈਲ ਸਕੂਟਰ 'ਤੇ ਆਉਂਦਾ ਨਜ਼ਰ ਆਇਆ। ਪੰਮੀ ਬੋਲੀ, ਲੈ ਅੱਜ ਤਾਂ ਝੋਰਾ ਪੈਂਟ ਕਮੀਜ਼ ਪਾਈ ਫਿਰਦਾ ਵਾ, ਵੀ ਤੂੰ ਕਿੱਧਰ ਉੱਡੀ ਫਿਰਦਾ ਬਗੈਰ ਖੰਭਾਂ ਤੋਂ? ਮੈਨੂੰ ਲੱਗਦਾ ਆਹ ਤਾਂ ਤੂੰ ਆਪਣੇ ਵਿਆਹ ਵਾਲਾ ਜੂੜਾ ਪਾਈ ਫਿਰਦਾ। ਅੱਜ ਲੱਗਦਾ ਤੂੰ ਕਰਨੈਲ ਸਿੰਘ, ਨਹੀਂ ਤਾਂ ਤੂੰ ਕੈਲੂ ਹੀ ਲੱਗਦਾ ਹੁੰਨਾ। ਹਾ ਹਾ। ਪੰਮੀ ਭੂਆ ਕਰਨੈਲ ਦੇ ਕੋਲ ਨੂੰ ਹੋ ਕੇ ਬੋਲੀ, ਪੰਮੀ ਤੇਰੀ ਮਿਹਰਬਾਨੀ, ਹੁਣ ਨਾ ਮੇਰੀ ਨੂੰਹ ਆ ਜਾਣੀ ਆ, ਹੁਣ ਨਾ ਤੂੰ ਮੈਨੂੰ ਕੈਲੂ ਨਾ ਕਿਹਾ ਕਰ। ਪੰਮੀ ਕਾਰ ਵਾਲਾ ਹੀ ਨਹੀਂ ਆਇਆ ਅਜੇ ਤੱਕ, ਉਸੇ ਨੂੰ ਦੇਖਣ ਗਿਆ ਸੀ। ਕਰਨੈਲ ਬੋਲਿਆ। ਜਦ ਨੂੰ ਫੋਟੋਗ੍ਰਾਫਰ ਨੇ ਆ ਕੇ ਕਿਹਾ, ਇੱਧਰ ਦੇਖੋ, ਤੇ ਫੋਟੋ ਖਿੱਚ ਦਿੱਤੀ।
ਕਰਨੈਲ ਨੇ ਹੈਰਾਨੀ ਨਾਲ ਪੁੱਛਿਆ, ਬਈ ਯਾਰ ਤੂੰ ਬਗੈਰ ਬੁਲਾਇਆ ਹੀ ਆ ਗਿਆ? ਪੰਮੀ ਹੱਸ ਕੇ ਬੋਲੀ, ਕਦੇ ਕੋਈ ਬਗੈਰ ਬੁਲਾਇਆ ਵੀ ਆਉਂਦਾ, ਇਸ ਨੂੰ ਮੈਂ ਬੁਲਾਇਆ। ਨਾਲੇ ਕਾਰ ਇੱਕ ਨਹੀਂ ਦੋ ਆਉਣਗੀਆਂ, ਮੈਂ ਕਿਹਾ ਹੋਇਆ ਉਹਨਾਂ ਨੂੰ। ਕੁਝ ਦਿਨ ਪਹਿਲਾਂ ਮਿਲਿਆ ਸੀ ਡਰਾਈਵਰ ਇੱਕ, ਵਿਆਹ ਵਿੱਚ ਉਸੇ ਨੇ ਦੱਸਿਆ ਕਿ ਪੰਮੀ ਐਤਵਾਰ ਨੂੰ ਤੇਰੇ ਗੁਆਂਢ ਵਿੱਚ ਆਉਣਾ। ਮੈਂ ਉਸ ਨੂੰ ਪੁੱਛਿਆ, ਕੈਲੂ ਕੇ? ਉਹ ਕਹਿੰਦਾ ਆਹੋ, ਕਰਨੈਲ ਸਿੰਘ ਦੇ। ਮੈਂ ਕਿਹਾ ਕਿੰਨੀਆਂ ਗੱਡੀਆਂ ਬੁੱਕ ਕੀਤੀਆਂ ਕਰਨੈਲ ਨੇ? ਤਾਂ ਉਸਨੇ ਕਿਹਾ ਮੈਨੂੰ ਇਕੱਲੇ ਨੂੰ ਕਿਹਾ ਹੈ। ਮੈਂ ਕਿਹਾ ਕਿ ਲੋਹੜਾ ਆਇਆ, ਕੈਲੂ ਆਉਂਦਾ ਹੋਇਆ ਡੋਲੀ ਵਾਲੀ ਕਾਰ ਵਿੱਚ ਬੈਠ ਕੇ ਆਊ, ਇਸ ਕਰਕੇ ਦੋ ਭੇਜ ਦਿੱਤੀਆਂ, ਆਉਂਦੀਆਂ ਹੀ ਹੋਣਗੀਆਂ। ਮੁੰਡਾ ਵਿਆਹ ਕੇ ਟੌਰ ਨਾਲ ਨੱਪਲੂ ਨਾਲ ਇਕੱਲਾ ਬੈਠ ਕੇ ਆਵੀਂ, ਨਜ਼ਾਰੇ ਲੈਂਦਾ। ਦੋ ਕਾਰਾਂ? ਕਰਨੈਲ ਆਪਣੀ ਗੱਲ ਕਰਨ ਹੀ ਲੱਗਾ ਸੀ, ਪੰਮੀ ਵਿੱਚੇ ਬੋਲ ਪਈ, ਤੂੰ ਨਾ ਮੇਰੀ ਰੂਹ ਦਾ ਹਾਣੀ ਆ, ਤੇਰੇ ਮੁੰਡੇ ਦਾ ਵਿਆਹ ਹੋਵੇ ਤੇ ਤੂੰ ਤੰਗ ਤੰਗ ਜਿਹਾ ਫਿਰਦਾ, ਮੈਨੂੰ ਚੰਗਾ ਨਹੀਂ ਲੱਗਦਾ। ਆਹ ਫੋਟੋਗ੍ਰਾਫਰ, ਬਾਜੇ ਵਾਲੇ, ਕਾਰਾਂ ਵਾਲੇ ਸਭ ਮੈਂ ਭੇਜੇ ਨੇ ਤੇ ਸਭ ਦੇ ਪੈਸੇ ਵੀ ਦੇ ਦਿੱਤੇ। ਤੂੰ ਨਾ ਚਾਵਾਂ ਨਾਲ ਮੁੰਡਾ ਵਿਆਹ ਕੇ ਲਿਆ। ਹਾਂ ਬਸ ਮੈਨੂੰ ਕੈਲੂ ਕਹਿਣ ਤੋਂ ਮਨ੍ਹਾ ਨਹੀਂ ਕਰਨਾ ਤੂੰ। ਸ਼ਗਨ ਪਾ ਕੇ ਜਿਵੇਂ ਹੀ ਪੰਮੀ ਹੋਰੀਂ ਵਾਪਸ ਮੁੜਨ ਲੱਗੇ, ਕਰਨੈਲ ਨੇ ਪੰਮੀ ਨੂੰ ਜੱਫੀ ਪਾ ਲਈ। ਪੰਮੀ ਬੋਲੀ, ਕਰਨੈਲ ਤੂੰ ਭਾਵੇਂ ਗਰੀਬ ਆ ਪਰ ਦਿਲ ਦਾ ਬਾਦਸ਼ਾਹ ਬੰਦਾ ਹੈ। ਜਦੋਂ ਦਾ ਪਤਾ ਲੱਗਿਆ ਨਾ ਤੂੰ ਗਰੀਬੀ ਦੇ ਬਾਵਜੂਦ ਵੀ ਕੁੜੀ ਵਾਲਿਆਂ ਤੋਂ ਕੁਝ ਨਹੀਂ ਲਿੱਤਾ, ਤੇਰੀ ਸਹੁੰ ਤੇਰਾ ਰੁਤਬਾ ਹੋਰ ਵੀ ਉੱਚਾ ਹੋ ਗਿਆ ਮੇਰੀ ਨਜ਼ਰ ਵਿੱਚ। ਜਿਉਂਦਾ ਰਹਿ, ਰੱਬ ਤੈਨੂੰ ਬਹੁਤ ਖੁਸ਼ੀਆਂ ਬਖਸ਼ੇ। ਸ਼ਾਮ ਨੂੰ ਆਵਾਂਗੀਆਂ ਤੇਰੇ ਵਿਹੜੇ ਰੌਣਕਾਂ ਲਾਉਣ, ਨੱਚਣ ਵਾਲੀਆਂ ਨਹੀਂ ਮੇਲਣਾਂ ਬਣ ਕੇ ਆਵਾਂਗੀਆਂ। ਪੰਮੀ ਨੇ ਥਾਲੀ ਵਿੱਚੋਂ ਲੱਡੂ ਚੁੱਕ ਕੇ ਭੋਰ ਲਿਆ, ਅੱਧਾ ਆਪਣੇ ਮੂੰਹ ਵਿੱਚ ਪਾ ਲਿਆ ਤੇ ਅੱਧਾ ਕਰਨੈਲ ਦੇ। ਵਧਾਈਆਂ ਭਾਈ ਤੁਹਾਨੂੰ। ਸ਼ਾਮ ਨੂੰ ਜਦੋਂ ਪਾਰਟੀ ਖਤਮ ਹੋਈ ਤਾਂ ਪੰਮੀ ਨੇ ਕੁੜੀਆਂ ਮੁੰਡਿਆਂ ਨੂੰ ਕਿਹਾ, ਕੱਪੜੇ ਨਾ ਬਦਲਿਓ, ਆਪਾਂ ਐਵੇਂ ਹੀ ਕਰਨੈਲ ਕੇ ਘਰ ਚੱਲਣਾ। ਵਾਪਸ ਆਉਂਦਿਆਂ ਹਨੇਰਾ ਹੋ ਗਿਆ। ਜਿਵੇਂ ਹੀ ਉਹ ਕਰਨੈਲ ਦੇ ਘਰ ਪਹੁੰਚੇ, ਕਰਨੈਲ ਗੱਡੀ ਦੀ ਆਵਾਜ਼ ਸੁਣ ਕੇ ਬਾਹਰ ਆ ਗਿਆ। ਨਾਲ ਉਸਦੀ ਤੀਵੀਂ ਥਾਲੀ ਲੈ ਕੇ ਖੜ੍ਹੀ ਆ। ਬਹੁਤ ਖੁਸ਼ ਨਜ਼ਰ ਆ ਰਹੇ ਨੇ ਦੋਵੇਂ। ਕਰਨੈਲ ਨੇ ਸਭ ਨੂੰ 100-100 ਰੁਪਏ ਸ਼ਗਨ ਦੇ ਦਿੱਤਾ। ਪੰਮੀ ਹੱਸ ਕੇ ਬੋਲੀ, ਬੜਾ ਦਿਲ ਕੱਢਿਆ ਸੋਮਾ, ਵੈਸੇ ਤਾਂ ਤੂੰ ਕਿਸੇ ਨੂੰ ਮਰੀ ਜੂੰ ਨਹੀਂ ਦਿੰਦਾ। ਖੂਬ ਗਿੱਧਾ ਭੰਗੜਾ ਪਾਇਆ ਸਭ ਨੇ। ਪੰਮੀ ਨੇ ਵੀ ਬਹੁਤ ਬੋਲੀਆਂ ਪਾਈਆਂ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਪੂਰੇ ਸੱਤ, ਛੇਆਂ ਦੀ ਤਾਂ ਆ ਗਈ ਪੰਜੀਰੀ ਸੱਤਵੇਂ ਵਰ੍ਹੇ ਵਸ। ਬਰੀਕਾਂ ਹੋਣ ਲੱਗੀਆਂ, ਹੋਣ ਲੱਗੀਆਂ ਮੇਰੀ ਸੱਸ ਬਰੀਕਾਂ ਹੋਣ ਲੱਗੀਆਂ। ਸੱਸੇ ਨੀ ਸਮਝਾ ਲੈ ਪੁੱਤ ਨੂੰ, ਘਰ ਨੀ ਬੇਗਾਨੇ ਜਾਂਦਾ, ਨੀ ਘਰ ਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ। ਨੀ ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ, ਨੀ ਚੰਦਰੇ ਨੂੰ ਇਸ਼ਕ ਬੁਰਾ, ਬਿਨ ਪੌੜੀ ਚੜ੍ਹ ਜਾਂਦਾ।
ਸੁਣ ਵੇ ਮੁੰਡਿਆ ਕੈਂਠੇ ਵਾਲਿਆ, ਖੂਹ ਟੋਭੇ ਨਾ ਜਾਈਏ, ਵੇ ਖੂਹ ਟੋਭੇ 'ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ। ਵੇ ਜਿਹਦੀ ਬਾਂਹ ਫੜੀਏ, ਛੱਡ ਕੇ ਕਦੇ ਨਾ ਜਾਈਏ, ਵੇ ਜਿਹਦੀ ਬਾਂਹ ਫੜੀਏ, ਛੱਡ ਕੇ ਕਦੇ ਨਾ ਜਾਈਏ। ਕਰਨੈਲ ਨੇ ਦੋ ਘੁੱਟ ਲਾ ਰੱਖੇ ਨੇ। ਉਹ ਬਿੰਦ ਕੁ ਬਾਅਦ ਆ ਕੇ ਪੰਮੀ ਨੂੰ ਖਿੱਚ ਕੇ ਨੱਚਣ ਲਈ ਲੈ ਜਾਂਦਾ। ਪੰਮੀ ਹੱਥ ਛੁਡਾਉਂਦੀ ਬੋਲੀ, ਖੜ੍ਹ ਜਾ ਖਸਮਾ, ਉਹ ਦੇਖ ਲੈ ਤੇਰੀ ਨੱਪਲੋ ਹਰਖੀ ਬੈਠੀ ਆ, ਉਸ ਨਾਲ ਵੀ ਦੋ ਗੇੜੇ ਦੇ ਲੈ। ਸਭ ਨੇ ਮਿਲ ਕੇ ਰੋਟੀ ਖਾਧੀ ਤੇ ਪੰਮੀ ਆਪਣੇ ਗਰੁੱਪ ਨਾਲ ਘਰ ਮੁੜ ਆਈ। ਸਾਰੇ ਜਣੇ ਪੈ ਗਏ। ਸ਼ਿੰਦੀ ਨੂੰ ਲੱਗਿਆ ਜਿਵੇਂ ਪੰਮੀ ਪਈ ਰੋ ਰਹੀ ਹੋਵੇ। ਉਹ ਉੱਠ ਕੇ ਪੰਮੀ ਕੋਲ ਗਈ। ਪੰਮੀ ਪਈ ਸੋਚ ਰਹੀ ਸੀ। ਸ਼ਿੰਦੀ ਨੇ ਪੰਮੀ ਨੂੰ ਪੁੱਛਿਆ, ਕੀ ਹੋਇਆ ਭੂਆ? ਨਹੀਂ, ਕੁਝ ਨਹੀਂ, ਬਸ ਵੈਸੇ ਹੀ ਮਨ ਭਰ ਆਇਆ। ਅੱਜ ਤੱਕ ਕਿਸੇ ਨੇ ਘਰ ਗਿਆਂ ਨੂੰ ਸ਼ਗਨ ਨਹੀਂ ਸੀ ਨਾ ਦਿੱਤਾ। ਅੱਜ ਤੋਂ ਕਰਨੈਲ ਨੇ ਘਰ ਗਿਆਂ ਨੂੰ ਸ਼ਗਨ ਦਿੱਤਾ ਤਾਂ ਘਰ ਦੇ ਯਾਦ ਆ ਗਏ। ਪੰਮੀ ਹੰਝੂ ਸਾਫ਼ ਕਰਦੀ ਬੋਲੀ, ਲੈ ਭੂਆ ਪਾਣੀ ਪੀ ਲਾ। ਸ਼ਿੰਦੀ ਪਾਣੀ ਵਾਲਾ ਗਿਲਾਸ ਫੜਾਉਂਦੀ ਬੋਲੀ, ਸ਼ਿੰਦੀਏ, ਮੇਰਾ ਨਾ ਨਸੀਬ ਬਹੁਤ ਹੌਲੇ ਲਿਖ ਦਿੱਤੇ ਰੱਬ ਨੇ। ਪਹਿਲਾਂ ਤਾਂ ਘਰਦਿਆਂ ਨੇ ਬੇਦਖਲ ਕਰ ਦਿੱਤਾ, ਹੋਰ ਤਾਂ ਹੋਰ ਇੱਕੋ ਭਰਾ ਸੀ, ਉਸਦੇ ਵਿਆਹ 'ਤੇ ਵੀ ਨਹੀਂ ਸੱਦਿਆ। ਉਹ ਤਾਂ ਪਿੰਡ ਦਾ ਕੋਈ ਮਿਲਿਆ, ਉਸ ਤੋਂ ਪਤਾ ਲੱਗਿਆ ਕਿ। ਬਹੁਤ ਰੋ ਰਹੀ ਹੈ ਪੰਮੀ। ਸਭ ਉੱਠ ਖੜ੍ਹੇ ਨੇ। ਸਭ ਨੇ ਮਿਲ ਕੇ ਮਸਾਂ ਚੁੱਪ ਕਰਵਾਇਆ ਹੈ ਪੰਮੀ ਭੂਆ ਨੂੰ। ਪੰਮੀ ਚੁੱਪ ਕਰੀ ਤਾਂ ਸਾਰੇ ਫੇਰ ਪੈ ਗਏ। ਸ਼ਿੰਦੀ ਪਈ ਸੋਚ ਰਹੀ ਆ, ਕਿੰਨੀ ਚੰਗੀ ਆ ਪੰਮੀ, ਦਿਲ ਵੀ ਕਿੰਨਾ ਵੱਡਾ ਹੈ। ਆ ਜਿੰਨੀਆਂ ਕੁੜੀਆਂ ਨੇ ਗਰੁੱਪ ਵਿੱਚ, ਸਾਰੀਆਂ ਦਾ ਹੀ ਕੋਈ ਨਾ ਕੋਈ ਮਸਲਾ ਉਲਝਿਆ ਹੋਇਆ ਹੈ। ਸਭ ਨੂੰ ਮਾਂ ਵਾਲਾ ਪਿਆਰ ਦਿੱਤਾ ਹੈ ਪੰਮੀ ਨੇ, ਸਭ ਦਾ ਸਹਾਰਾ ਬਣੀ ਹੋਈ ਆ। ਰੱਬ ਵੀ ਨਾ ਚੰਗਿਆਂ ਦੇ ਬਹੁਤ ਇਮਤਿਹਾਨ ਲੈਂਦਾ ਹੈ। ਕਿੰਨੇ ਦਿਨ ਹੋ ਗਏ ਕੰਮਕਾਰ ਵਿੱਚ ਉਹ ਪੰਮੀ ਦੀ ਕਹਾਣੀ ਅੱਗੇ ਸੁਣ ਨਹੀਂ ਸਕੀ। ਹੁਣ ਜਦੋਂ ਦਾ ਉਸ ਨੂੰ ਪਤਾ ਲੱਗਿਆ ਕਿ ਉਸ ਕੋਲੋਂ ਘਰਦਿਆਂ ਨੇ ਵੀ ਮੂੰਹ ਮੋੜ ਲਿਆ ਸੀ, ਤਾਂ ਉਸ ਨੂੰ ਸਮਝ ਨਹੀਂ ਆ ਰਹੀ ਕਿ ਇਹ ਸਭ ਕਿਵੇਂ ਹੋ ਗਿਆ ਹੋਣਾ। ਉਹ ਸਭ ਕੁਝ ਪੰਮੀ ਤੋਂ ਜਲਦੀ-ਜਲਦੀ ਸੁਣਨਾ ਚਾਹੁੰਦੀ ਆ। ਐਤਵਾਰ ਤੋਂ ਬਾਅਦ ਸੋਮਵਾਰ ਦਾ ਵੀ ਇੱਕ ਫੰਕਸ਼ਨ ਸੀ। ਅੱਜ ਮੰਗਲਵਾਰ ਦਾ ਦਿਨ ਹੈ, ਅੱਜ ਕੰਮ 'ਤੇ ਨਹੀਂ ਜਾਣਾ। ਮੰਗਲਵਾਰ ਦੇ ਵਿਆਹ ਘੱਟ ਹੀ ਆਉਂਦੇ ਨੇ। ਸ਼ਾਇਦ ਖਾਣ ਪੀਣ ਵਾਲਿਆਂ ਲਈ ਮੰਗਲਵਾਰ ਦੇ ਪਰਹੇਜ਼ ਦਾ ਧਿਆਨ ਰੱਖਿਆ ਜਾਂਦਾ ਹੈ। ਅੱਜ ਸ਼ਿੰਦੀ ਨੇ ਸੋਚ ਰੱਖਿਆ ਹੈ ਪੰਮੀ ਤੋਂ ਅੱਗੇ ਗੱਲ ਸੁਣਨੀ ਆ। ਜਿਵੇਂ ਹੀ ਪੰਮੀ ਉੱਠੀ ਹੈ, ਸ਼ਿੰਦੀ ਉਸਦੀ ਤੇ ਆਪਣੀ ਚਾਹ ਪਾ ਕੇ ਛੱਤ 'ਤੇ ਲੈ ਕੇ ਜਾਂਦੀ ਬੋਲੀ, ਭੂਆ ਆ ਜਾ, ਛੱਤ 'ਤੇ ਧੁੱਪੇ ਖੜ੍ਹ ਕੇ ਚਾਹ ਪੀਂਦੀ ਹਾਂ। ਜਿਵੇਂ ਹੀ ਪੰਮੀ ਛੱਤ 'ਤੇ ਪਹੁੰਚੀ, ਸ਼ਿੰਦੀ ਉਸਨੂੰ ਚਾਹ ਵਾਲਾ ਕੱਪ ਫੜਾਉਂਦਿਆਂ ਬੋਲੀ, ਭੂਆ ਹੁਣ ਜਲਦੀ ਜਲਦੀ ਅੱਗੇ ਗੱਲ ਸੁਣਾ ਦੇ।
ਸਵੇਰੇ ਹੀ? ਪੰਮੀ ਬੋਲੀ, ਭੂਆ ਮੈਂ ਤਾਂ 2 ਦਿਨ ਮਸਾਂ ਲੰਘਾਏ ਨੇ, ਸੁਣਾ ਵੀ। ਛਿੰਦੀ ਤਰਲਾ ਕੱਢਦੀ ਬੋਲੀ, ਚੰਗਾ ਸੁਣ। ਪੰਮੀ ਚਾਹ ਦੀ ਚੁਸਕੀ ਭਰਦੀ ਬੋਲੀ, ਛਿੰਦੀਏ, ਇੱਕ ਸਾਲ ਤਾਂ ਚੰਨੋ ਦਾ ਔਖਾ ਸੌਖਾ ਨਿਕਲ ਗਿਆ। ਜਿਵੇਂ ਹੀ ਦੂਜਾ ਸਾਲ ਸ਼ੁਰੂ ਹੋਇਆ, ਉਸ ਦੀ ਘਬਰਾਹਟ ਵਧ ਗਈ ਸੀ। ਮੈਂ ਉਸ ਨੂੰ ਕਿਹਾ, ਘਬਰਾ ਨਾ ਭੈਣ, ਤੂੰ ਆਪਣੀ ਪੜ੍ਹਾਈ ਪੂਰੀ ਕਰ, ਕਰਜ਼ਾ ਤਾਂ ਰੱਬ ਨੇ ਸਾਰਾ ਲਾਹ ਦਿੱਤਾ। ਜੇ ਤੈਨੂੰ ਪੈਸਿਆਂ ਦੀ ਲੋੜ ਆ ਤਾਂ ਦੱਸ। ਉਹ ਕਹਿੰਦੀ, ਪੰਮੀ ਭੈਣੇ, ਮੈਂ ਬਹੁਤ ਸ਼ਰਮਸ਼ਾਰ ਹਾਂ, ਮੈਂ ਅੱਜ ਤੱਕ ਘਰ ਲਈ ਕੁਝ ਵੀ ਨਹੀਂ ਕਰ ਸਕੀ। ਮੈਨੂੰ ਪਤਾ ਤੈਨੂੰ ਮੇਰੇ ਕਰਕੇ ਵਿਆਹਾਂ ਵਿੱਚ ਨੱਚਣਾ ਪੈ ਗਿਆ, ਮੈਂ ਮਜਬੂਰ ਹੋ ਗਈ ਹਾਂ। ਦੂਜਾ ਸਾਲ ਸ਼ੁਰੂ ਹੋ ਗਿਆ ਹੈ, ਪੜ੍ਹਾਈ ਪੂਰੀ ਹੋਣ ਤੋਂ ਬਾਅਦ 3 ਮਹੀਨੇ ਕੰਮ ਕਰਨ ਦੀ ਇਜਾਜ਼ਤ ਮਿਲੇਗੀ, ਫਿਰ ਵਾਪਸ ਆਉਣਾ ਪੈਣਾ। ਬਸ ਇੱਕੋ ਢੰਗ ਆ ਇੱਥੇ ਪੱਕੇ ਹੋਣ ਦਾ, ਵਿਆਹ ਕਰਵਾਉਣਾ ਪੈਣਾ। ਮੈਂ ਕਿਹਾ, ਕੋਈ ਸੋਹਣਾ ਜਿਹਾ ਹਾਣੀ ਦੇਖ ਕੇ ਵਿਆਹ ਕਰਵਾ ਲਾ ਫਿਰ। ਮੈਂ ਉਸ ਦੀ ਤਾਰੀਫ਼ ਕਰਦੀ ਬੋਲੀ, ਐਨੀ ਤਾਂ ਸੁਨੱਖੀ ਆ ਮੇਰੀ ਭੈਣ। ਚੰਨੂ ਨੇ ਬਹੁਤ ਉਦਾਸ ਹੋ ਕੇ ਜਵਾਬ ਦਿੱਤਾ ਸੀ, ਪੰਮੀ ਭੈਣ, ਇੱਥੋਂ ਦਾ ਪਤਾ ਨਹੀਂ ਕਿਹੋ ਜਿਹਾ ਨਿਜ਼ਾਮ ਹੈ, ਬੰਦੇ ਦੀ ਕੀਮਤ ਉਸਦੇ ਕਾਗਜ਼ਾਂ ਨਾਲ ਤੈਅ ਹੁੰਦੀ ਆ। ਜੇ ਤਾਂ ਬੰਦੇ ਕੋਲ ਪੱਕੇ ਕਾਗਜ਼ ਨੇ ਫਿਰ ਤਾਂ ਬੰਦੇ ਨੂੰ ਬੰਦਾ ਸਮਝਦੇ ਨੇ, ਨਹੀਂ ਤਾਂ ਕੋਈ ਗੁਣ ਔਗਣ ਮਾਇਨੇ ਨਹੀਂ ਰੱਖਦਾ। ਮੇਰੇ ਵਰਗੀਆਂ ਸੋਹਣੀਆਂ ਪਤਾ ਨਹੀਂ ਇੱਥੇ ਹੋਰ ਕਿੰਨੀਆਂ ਰੁਲਦੀਆਂ ਫਿਰਦੀਆਂ। ਨਾਲ ਰੱਖਣ ਨੂੰ ਤਾਂ ਇੱਥੇ ਹਰ ਕੋਈ ਤਿਆਰ ਆ, ਪਰ ਵਿਆਹ ਕਰਵਾਉਣ ਨੂੰ ਕੋਈ ਨਹੀਂ ਮੰਨਦਾ। ਸਮਝ ਰਹੀ ਆ ਨਾ ਭੈਣੇ ਤੂੰ ਮੈਂ ਕੀ ਕਹਿਣਾ ਚਾਹੁੰਦੀ ਆ? ਮੈਂ ਉਸਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਈ ਸੀ। ਖੰਡ ਦੇ ਖਿਡੌਣੇ ਵਰਗੀ ਸੀ ਮੇਰੀ ਭੈਣ ਤੇ ਮੈਂ ਉਸ ਨੂੰ ਉਲਟਾ ਕੇ ਪੁੱਛਿਆ ਸੀ, ਫਿਰ ਕਿਵੇਂ ਹੋਊਗਾ ਵਿਆਹ? ਉਸਨੇ ਦੱਸਿਆ ਸੀ, 15-20 ਲੱਖ ਰੁਪਏ ਮੰਗਦੇ ਨੇ ਵਿਆਹ ਕਰਵਾਉਣ ਲਈ। ਕਾਗਜ਼ੀ ਵਿਆਹ ਹੋ ਜਾਂਦਾ, ਫਿਰ ਪੱਕਾ ਹੋ ਜਾਂਦਾ ਬੰਦਾ। ਮੈਂ ਉਸ ਨੂੰ ਕਿਹਾ, ਹੌਸਲਾ ਰੱਖ, ਜਿੰਨੇ ਤੇਰੇ ਤੋਂ ਇਕੱਠੇ ਹੁੰਦੇ ਤੂੰ ਕਰ, ਬਾਕੀ ਮੈਂ ਦੇਖਦੀ ਹਾਂ। ਕਰਦੀ ਕਿਵੇਂ ਨਾ ਕਿਵੇਂ ਬੰਦੋਬਸਤ। ਕੁਝ ਦਿਨ ਪਹਿਲਾਂ ਹੀ ਪਿਤਾ ਜੀ ਕਹਿ ਕੇ ਹਟੇ ਸੀ, ਪੰਮੀ ਪੁੱਤ ਕਰਜ਼ਾ ਲਹਿ ਗਿਆ ਹੈ, ਹੁਣ ਪੁੱਤ ਤੂੰ ਆਹ ਨੱਚਣ ਵਾਲਾ ਕੰਮ ਬੰਦ ਕਰ ਦੇ, ਮੈਨੂੰ ਨਾ ਚੰਗਾ ਜਿਹਾ ਨਹੀਂ ਲੱਗਦਾ। ਜਿਹੜੀ ਰੁੱਖੀ ਮਿੱਸੀ ਮਾਲਕ ਦੇਵੇਗਾ ਉਸੇ ਵਿੱਚ ਗੁਜ਼ਾਰਾ ਕਰ ਲਵਾਂਗੀ। ਪਰ ਕਿਸਮਤ ਨੂੰ ਤਾਂ ਕੁਝ ਹੋਰ ਹੀ ਮਨਜ਼ੂਰ ਸੀ। ਅਜੇ ਮੈਨੂੰ ਹੋਰ ਨੱਚਣਾ ਪੈਣਾ ਸੀ, ਚੰਨੂ ਦੇ ਵਿਆਹ ਲਈ ਪੈਸੇ ਇਕੱਠੇ ਕਰਨੇ ਸੀ। 6 ਕੁ ਮਹੀਨੇ ਹੋਰ ਕਸ਼ਮਕਸ਼ ਵਿੱਚ ਲੰਘ ਗਏ। ਇੱਕ ਦਿਨ ਚੰਨੂ ਦੀ ਚਿੱਠੀ ਆਈ। ਬਾਹਰ ਲਿਫਾਫੇ ਉੱਤੇ ਲਿਖਿਆ ਸੀ, ਪੰਮੀ ਭੈਣ, ਇਹ ਚਿੱਠੀ ਨਾ ਇਕੱਲੀ ਬੈਠ ਕੇ ਪੜ੍ਹੀਂ। ਮੈਂ ਤਾਂ ਬਹੁਤ ਘਬਰਾ ਗਈ ਸੀ। ਮੈਂ ਘਰਦਿਆਂ ਤੋਂ ਚਿੱਠੀ ਲੁਕੋ ਲਈ ਸੀ। ਫਿਰ ਮਾਂ ਤੋਂ ਚੋਰੀ ਚੋਰੀ ਬੈਠ ਕੇ ਪੜ੍ਹੀ। ਉਸ ਵਿੱਚ ਉਸਨੇ ਲਿਖਿਆ ਸੀ, ਪੰਮੀ ਭੈਣ, ਗਰੀਬ ਦੇ ਸੁਪਨਿਆਂ ਦਾ ਕੋਈ ਵਜੂਦ ਨਹੀਂ ਹੁੰਦਾ, ਉਹਨਾਂ ਨੂੰ ਇਹ ਜ਼ਾਲਮ ਦੁਨੀਆ ਕਦੇ ਪੂਰਾ ਨਹੀਂ ਹੋਣ ਦਿੰਦੀ। ਭੈਣ, ਇੱਥੇ ਪਿੰਡ ਵਿੱਚ ਸਭ ਨੂੰ ਦੱਸੀਂ, ਜਿਨ੍ਹਾਂ ਕੋਲ ਚੰਗੀ ਰਕਮ ਨਾ ਹੋਵੇ ਉਹ ਕਦੇ ਵੀ ਆਪਣੇ ਬੱਚਿਆਂ ਨੂੰ ਇੰਗਲੈਂਡ ਪੜ੍ਹਨ ਲਈ ਨਾ ਭੇਜਣ, ਖਾਸ ਕਰਕੇ ਕੁੜੀਆਂ ਨੂੰ। ਇੱਥੇ ਇੱਕ ਨਾ ਇੱਕ ਦਿਨ ਬੁੱਚੜ ਨੋਚ ਹੀ ਲੈਂਦੇ ਨੇ। ਚਿੱਠੀ ਪੜ੍ਹਦੀ ਦੇ ਮੇਰੇ ਹੱਥ ਪੈਰ ਕੰਬਣ ਲੱਗ ਪਏ ਸੀ। ਮੇਰੀ ਹਿੰਮਤ ਨਹੀਂ ਪੈ ਰਹੀ ਸੀ ਅੱਗੇ ਪੜ੍ਹਨ ਦੀ।
ਪਤਾ ਨਹੀਂ ਚੰਨੋ ਨੇ ਅੱਗੇ ਕੀ ਲਿਖਿਆ ਹੋਣਾ। ਉਸਨੇ ਅੱਗੇ ਲਿਖਿਆ ਸੀ, ਭੈਣ, ਮੈਂ ਜਿਸ ਬੰਦੇ ਕੋਲ ਰੈਸਟੋਰੈਂਟ ਵਿੱਚ ਕੰਮ ਕਰਦੀ ਸੀ, ਉਸ ਦੀ ਉਮਰ ਕੋਈ 50 ਕੁ ਸਾਲ ਦੀ ਹੋਣੀ। ਇੱਕ ਦਿਨ ਕਹਿਣ ਲੱਗਾ, ਚੰਨੋ, ਤੂੰ ਨਾ ਕੁੜੀਏ ਬਹੁਤ ਚੰਗੀ ਆ, ਇਮਾਨਦਾਰ, ਮਿਹਨਤੀ ਵੀ ਆ। ਮੈਂ ਸੋਚਦਾ ਤੇਰਾ ਵਿਆਹ ਨਾ ਆਪਣੇ ਭਾਂਜੇ ਨਾਲ ਕਰਵਾ ਦਿੰਨਾ। ਇੱਥੋਂ ਦੀਆਂ ਕੁੜੀਆਂ ਕੋਈ ਬਹੁਤੀਆਂ ਚੰਗੀਆਂ ਨਹੀਂ। ਇਸ ਤੋਂ ਪਹਿਲਾਂ ਕਿ ਉਹ ਇੱਥੇ ਕਿਸੇ ਕੁੜੀ ਦੇ ਚੱਕਰ ਵਿੱਚ ਫਸ ਜਾਵੇ, ਮੈਂ ਚਾਹੁੰਦਾ ਹਾਂ ਕਿ ਉਸ ਦਾ ਤੇਰੇ ਨਾਲ ਵਿਆਹ ਹੋ ਜਾਵੇ, ਮੇਰੀ ਭੈਣ ਨੂੰ ਵੀ ਸੁੱਖ ਹੋ ਜਾਊ। ਫਿਰ ਨਾ ਉਸਨੇ ਰੈਸਟੋਰੈਂਟ ਵਿੱਚ ਵੀ ਮੈਨੂੰ ਮੈਨੇਜਰ ਬਣਾ ਦਿੱਤਾ, ਆਪਣੇ ਭਾਂਜੇ ਨਾਲ ਵੀ ਮਿਲਾਇਆ। ਮੈਂ ਸੋਚਿਆ ਮੇਰੇ ਸੁਪਨੇ ਪੂਰੇ ਕਰ ਦਿੱਤੇ ਰੱਬ ਨੇ, ਪਰ ਇੱਥੇ ਰੱਬ ਨਾਮ ਦੀ ਕੋਈ ਚੀਜ਼ ਨਹੀਂ। ਇੱਥੇ ਤਾਂ ਪੈਸਾ ਕਾਗਜ਼ ਬੋਲਦੇ ਨੇ ਤੇ ਮਜਬੂਰੀ ਦੀਆਂ ਸਿਸਕੀਆਂ ਨੂੰ ਕੋਈ ਨਹੀਂ ਸੁਣਦਾ। ਫਿਰ ਨਾ ਉਸਨੇ ਕਿਹਾ ਕਿ ਮੰਗਣੀ ਦੀ ਤਰੀਕ ਪੱਕੀ ਕਰਨੀ ਆ, ਅੱਜ ਸ਼ਾਮ ਨੂੰ ਸਾਰਿਆਂ ਨੇ ਮੇਰੇ ਘਰ ਇਕੱਠੇ ਹੋਣਾ ਹੈ, ਤੂੰ ਵੀ ਆ ਜਾਵੀਂ ਚੰਨੋ। ਮੈਂ ਉਸਨੂੰ ਕਿਹਾ, ਸਾਡੇ ਪਿਛੋਕੜ ਬਾਰੇ ਵੀ ਜਾਣ ਲਵੋ। ਮੈਂ ਕੋਈ ਗੱਲ ਲੁਕਾਉਣਾ ਨਹੀਂ ਸੀ ਚਾਹੁੰਦੀ। ਮੈਂ ਉਸਨੂੰ ਹਾਲੇ ਦੱਸਣਾ ਸ਼ੁਰੂ ਹੀ ਕੀਤਾ ਸੀ ਕਿ ਅਸੀਂ ਕੋਈ ਬਹੁਤੇ ਅਮੀਰ ਨਹੀਂ, ਮੇਰੇ ਪਿਤਾ ਜੀ ਮਿਸਤਰੀ ਦਾ ਕੰਮ ਕਰਦੇ ਨੇ। ਉਸਨੇ ਵਿੱਚੋਂ ਟੋਕ ਦਿੱਤਾ, ਕਹਿੰਦਾ, "This all does not bother us, it's okay. ਗਰੀਬ ਹੋਣਾ ਕੋਈ ਜੁਰਮ ਨਹੀਂ ਆ।" ਮੈਂ ਸਾਰਾ ਦਿਨ ਬਹੁਤ ਕੋਸ਼ਿਸ਼ ਕਰੀ ਤੈਨੂੰ ਖੁਸ਼ਖਬਰੀ ਦੱਸਣ ਦੀ, ਸਟੂਡੀਓ 'ਤੇ ਫੋਨ ਹੀ ਨਹੀਂ ਲੱਗਿਆ। ਸ਼ਾਮ ਨੂੰ ਸਾਰੇ ਇਕੱਠੇ ਹੋਏ, ਤਰੀਕ ਪੱਕੀ ਕਰ ਲਈ ਮੰਗਣੀ ਦੀ। ਜਦੋਂ ਮੈਂ ਘਰ ਵਾਪਸ ਜਾਣ ਲੱਗੀ ਤਾਂ ਉਹ ਬੋਲਿਆ, ਚੰਨੋ, ਹੁਣ ਤੂੰ ਸਾਡੇ ਘਰ ਦੀ ਅਮਾਨਤ ਆ। ਹੁਣ ਤੂੰ ਉੱਥੇ ਕਿਰਾਏ ਵਾਲੇ ਮਕਾਨ ਵਿੱਚ ਜਾਣ ਨੂੰ ਰਹਿਣ ਦੇ। ਜਿੰਨੀ ਦੇਰ ਤੁਹਾਡਾ ਵਿਆਹ ਨਹੀਂ ਹੁੰਦਾ, ਤੂੰ ਚੰਨੋ ਇੱਥੋਂ ਮੇਰੇ ਕੋਲ ਰਹਿ। ਮੈਂ ਵੀ ਸੋਚਿਆ ਮਾਮਾ ਸਹੁਰਾ ਵੱਲ ਰਹਿਣ ਵਿੱਚ ਕੀ ਹਰਜ ਆ। ਮੈਂ ਉੱਥੇ ਹੀ ਰੁਕ ਗਈ। ਰਾਤ ਨੂੰ ਮੈਂ ਸੁੱਤੀ ਪਈ ਸੀ, ਉਹ ਮੇਰੇ ਕਮਰੇ ਵਿੱਚ ਆ ਵੜਿਆ, ਮੇਰੇ ਨਾਲ ਪੈ ਗਿਆ। ਮੈਂ ਕਿਹਾ, ਮਾਮਾ ਜੀ, ਇਹ ਕੀ ਕਰ ਰਹੇ ਹੋ? ਮੈਨੂੰ ਕਹਿੰਦਾ, ਡਰਾਮਾ ਨਾ ਕਰ, ਮੈਂ ਤੇਰਾ ਮਾਮਾ ਕਿਵੇਂ ਹੋਇਆ? ਚੁੱਪ ਕਰਕੇ ਪੈ ਰਹਿ। ਮੈਂ ਕਿਹਾ, ਮੇਰਾ ਤਾਂ ਤੁਹਾਡੇ ਭਾਂਜੇ ਨਾਲ ਵਿਆਹ ਹੋਣਾ। ਉਹ ਬੋਲਿਆ, it's okay, ਇਹ ਤਾਂ ਤੈਨੂੰ ਤੇ ਮੈਨੂੰ ਪਤਾ ਹੈ ਤੂੰ ਚਾਹੁੰਦੀ ਆ ਨਾ ਇੰਗਲੈਂਡ ਵਿੱਚ ਪੱਕਾ ਹੋਣਾ, so keep quiet and enjoy the night. ਜਦੋਂ ਉਹ ਮੇਰੇ ਰੋਕਣ 'ਤੇ ਵੀ ਤੰਗ ਕਰਨ ਤੋਂ ਨਹੀਂ ਹਟਿਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਪੁਲਿਸ ਨੂੰ ਫੋਨ ਕਰ ਦੇਵਾਂਗੀ। ਫਿਰ ਉਸਨੇ ਰਾਤ ਨੂੰ ਮੈਨੂੰ ਘਰੋਂ ਕੁੱਟ ਕੇ ਕੱਢ ਦਿੱਤਾ ਤੇ ਆਪਣੇ ਭਾਂਜੇ ਨੂੰ ਕਹਿ ਦਿੱਤਾ ਕਿ ਚੰਨੋ ਤਾਂ ਕਰੈਕਟਰਲੈਸ ਹੈ। ਉਹ ਮੇਰਾ thanks ਕਰਨਾ ਚਾਹੁੰਦੀ ਸੀ ਇਨ ਏ ਰੋਂਗ ਵੇ। ਕੰਮ ਤੋਂ ਵੀ ਜਵਾਬ ਦੇ ਦਿੱਤਾ। ਹੁਣ ਵਾਰ-ਵਾਰ ਫੋਨ 'ਤੇ ਧਮਕੀਆਂ ਦੇ ਰਿਹਾ, ਜੇ ਤੂੰ ਇਲੀਗਲ ਕੰਮ ਕੀਤਾ ਤਾਂ ਪੁਲਿਸ ਨੂੰ ਸ਼ਿਕਾਇਤ ਕਰਕੇ ਤੈਨੂੰ ਡਿਪੋਰਟ ਕਰਵਾ ਦੇਵਾਂਗਾ। ਭੈਣ, ਮੈਂ ਬਹੁਤ ਬੁਰੇ ਢੰਗ ਨਾਲ ਫਸ ਗਈ ਹਾਂ। ਹੁਣ ਮੈਂ ਕੀ ਕਰਾਂ? ਚਿੱਠੀ ਪੜ੍ਹ ਕੇ ਮੈਂ ਭੁੱਜ ਗਈ। ਸਟੂਡੀਓ 'ਤੇ ਫੋਨ ਕਰਨ ਚੰਨੋ ਨੂੰ ਗਈ।
ਚੰਨੋ ਨੇ ਦੱਸਿਆ ਕਿ ਉਸ ਨੂੰ ਰੈਸਟੋਰੈਂਟ ਦੇ ਮਾਲਕ ਦਾ ਭਾਂਜਾ ਮਿਲਿਆ ਸੀ। ਉਸ ਨੂੰ ਮੈਂ ਸਭ ਕੁਝ ਦੱਸਿਆ ਤੇ ਕਿਹਾ, ਅਸੀਂ ਗਰੀਬ ਹਾਂ, ਮਜਬੂਰ ਹਾਂ, ਤਾਂ ਇਸ ਦਾ ਮਤਲਬ ਇਹ ਨਹੀਂ ਹੁਣ ਕੋਈ ਵੀ ਨਾਜਾਇਜ਼ ਫਾਇਦਾ ਚੁੱਕੇਗਾ। ਇੰਡੀਆ ਵਿੱਚ ਤਾਂ ਸਹੁਰੇ ਦੀ ਪਿਓ ਨਾਲੋਂ ਵੀ ਵੱਧ ਇੱਜ਼ਤ ਹੁੰਦੀ ਆ। ਮੈਂ ਤਾਂ ਉਸ ਨੂੰ ਆਪਣੇ ਪਿਓ ਵਰਗਾ ਸਮਝ ਕੇ ਰੁਕ ਗਈ ਸੀ, ਪਰ ਉਸਨੇ ਤਾਂ ਹੱਦ ਹੀ ਕਰ ਦਿੱਤੀ। ਉਸਦੇ ਭਾਂਜੇ ਨੇ ਸੌਰੀ ਫੀਲ ਕੀਤੀ ਆ ਤੇ ਉਹਨਾਂ ਦਾ ਆਪਸ ਵਿੱਚ ਬਹੁਤ ਕਲੇਸ਼ ਵੱਧ ਗਿਆ ਹੈ। ਉਸਦਾ ਭਾਂਜਾ ਸਾਰੀ ਗੱਲ ਸੁਣ ਕੇ ਕਹਿੰਦਾ ਹੈ ਕਿ ਉਹ ਮੈਨੂੰ ਬਹੁਤ ਪਸੰਦ ਕਰਨ ਲੱਗ ਪਿਆ ਹੈ ਤੇ ਉਹ ਮੇਰੇ ਨਾਲ ਹੀ ਵਿਆਹ ਕਰਵਾਵੇਗਾ, ਪਰ ਮੈਨੂੰ ਡਰ ਲੱਗਦਾ, ਪਤਾ ਨਹੀਂ ਕਿਹੋ ਜਿਹਾ ਟੱਬਰ ਆ। ਗੱਲ ਸੁਣਾ ਕੇ ਪੰਮੀ ਚੁੱਪ ਕਰ ਗਈ। ਸ਼ਿੰਦੀ ਨੇ ਪੁੱਛਿਆ, ਫਿਰ ਕੀ ਹੋਇਆ ਭੂਆ? ਉਸ ਦਿਨ ਤੋਂ ਬਾਅਦ ਆਹ ਦਿਨ ਆ ਗਿਆ, ਫਿਰ ਕਦੇ ਕੋਈ ਖਬਰਸਾਰ ਨਹੀਂ ਆਈ ਚੰਨੋ ਦੀ, ਨਾ ਕਦੇ ਕੋਈ ਫੋਨ, ਨਾ ਚਿੱਠੀ। ਰੱਬ ਜਾਣਦਾ ਪਤਾ ਨਹੀਂ ਕੀ ਹੋਇਆ ਚੰਨੋ ਨਾਲ। ਜਦੋਂ ਵੀ ਪਤਾ ਲੱਗਿਆ ਕੋਈ ਇੰਗਲੈਂਡ ਤੋਂ ਆਇਆ ਹੈ ਤਾਂ ਸਭ ਦੀਆਂ ਜਾ ਜਾ ਕੇ ਮਿੰਨਤਾਂ ਕਰਨੀਆਂ, ਇੱਕ ਵਾਰ ਸਾਡੀ ਚੰਨੋ ਦੀ ਕੋਈ ਖਬਰ ਪਤਾ ਕਰਕੇ ਦੇ ਦੇਵੋ। ਕੁਝ ਨਹੀਂ ਬਣਿਆ। ਸ਼ਿੰਦੀ ਨੇ ਚੰਨੋ ਦੀ ਗੱਲ ਸੁਣਾ ਕੇ ਬਹੁਤ ਰੋਈ ਪੰਮੀ ਭੂਆ। ਹੁਬਕੀ ਹੁਬਕੀ ਰੋਂਦੀ ਨੂੰ ਸਾਹ ਨਹੀਂ ਆ ਰਿਹਾ ਸੀ। ਸ਼ਿੰਦੀ ਨੂੰ ਗੱਲ ਸੁਣ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸਦੇ ਸਰੀਰ ਦਾ ਕੋਈ ਅੰਗ ਖੋ ਗਿਆ ਹੋਵੇ। ਉਹ ਸੋਚ ਰਹੀ ਆ, ਜਿਸ ਨੇ ਇਹ ਦੁੱਖ ਆਪਣੇ ਪਿੰਡੇ ਤੇ ਹੰਢਾਇਆ ਉਸ ਤੇ ਕੀ ਬੀਤੀ ਹੋਣੀ। ਸ਼ਿੰਦੀ ਵੀ ਆਪਣੇ ਹੰਝੂ ਨਾ ਰੋਕ ਸਕੀ। ਪੰਮੀ ਨੇ ਸਾਹ ਭਰ ਕੇ ਕਿਹਾ, ਮੈਂ ਬੱਚਿਆਂ ਵਾਂਗੂ ਪਾਲਿਆ ਸੀ ਚੰਨੋ ਨੂੰ। ਮਾਂ ਦੇ ਬਿਮਾਰ ਹੋਣ ਤੋਂ ਲੈ ਕੇ ਚੰਨੋ ਦੇ ਇੰਗਲੈਂਡ ਜਾਣ ਤੱਕ ਹਮੇਸ਼ਾ ਉਸ ਨੂੰ ਰੂੰ ਦੇ ਫੰਬੇ ਵਾਂਗੂ ਸਾਂਭ-ਸਾਂਭ ਰੱਖਿਆ। ਫਿਰ ਆਪੇ ਆਪਣੀ ਜਾਨ ਤੋਂ ਪਿਆਰੀ ਨੂੰ ਖੂਹ ਵਿੱਚ ਧੱਕਾ ਦੇ ਦਿੱਤਾ। ਹਾਏ ਰੱਬਾ, ਇਹ ਕੀ ਪਾਪ ਹੋ ਗਿਆ ਮੇਰੇ ਤੋਂ। ਪਤਾ ਨਹੀਂ ਕੀ ਕੀ ਬਰਦਾਸ਼ਤ ਕੀਤਾ ਹੋਣਾ ਉਸ ਮਲੂਕੜੀ ਜਿੰਦ ਨੇ। ਪਤਾ ਨਹੀਂ ਕਿੰਨਾ ਰੋਈ ਹੋਣੀ ਉਹ ਮੈਨੂੰ ਯਾਦ ਕਰ ਕਰਕੇ। ਪਤਾ ਨਹੀਂ ਕਿੰਨੀਆਂ ਆਵਾਜ਼ਾਂ ਮਾਰੀਆਂ ਹੋਣੀਆਂ ਉਸਨੇ ਮੈਨੂੰ। ਪਤਾ ਨਹੀਂ, ਰੱਬ ਵੀ ਨਹੀਂ ਸੁਣਦਾ ਗਰੀਬਾਂ ਦੀ। ਹੰਝੂ ਰੁਕ ਹੀ ਨਹੀਂ ਰਹੇ ਸ਼ਿੰਦੀ ਤੇ ਪੰਮੀ ਦੇ। ਜਦ ਨੂੰ ਕਰਨੈਲ ਸਿੰਘ ਨੇ ਦਾਤਣ ਕਰਕੇ ਕੁਰਲੀ ਕਰਨੀ ਸ਼ੁਰੂ ਕਰ ਦਿੱਤੀ। ਉਹ ਬੀਹੀ ਵਿੱਚ ਖੜ੍ਹਾ ਉੱਚੀ ਉੱਚੀ ਭੈੜੀਆਂ ਭੈੜੀਆਂ ਆਵਾਜ਼ਾਂ ਕੱਢ ਰਿਹਾ ਸੀ। ਗ ਥੂ ਆ ਥੂ। ਉਸ ਦੀ ਆਵਾਜ਼ ਸੁਣ ਕੇ ਪੰਮੀ ਤੇ ਸ਼ਿੰਦੀ ਰੋਂਦੀਆਂ ਰੋਂਦੀਆਂ ਹੱਸ ਪਈਆਂ। ਪੰਮੀ ਨੇ ਬਨੇਰੇ ਕੋਲ ਆ ਕੇ ਕਿਹਾ, ਦੇਖੀਂ ਕੰਜਰਾ, ਜ਼ੋਰ ਲਗਾਈ ਜਾਨਾ, ਦੇਖੀਂ ਕਿਤੇ ਅੰਡਾ ਨਾ ਦੇ ਦੇਵੀਂ। ਕਰਨੈਲ ਸਿੰਘ ਹੱਸ ਕੇ ਬੋਲਿਆ, ਜੇ ਤੂੰ ਖਾਵੇਂਗੀ ਤਾਂ ਜ਼ਰੂਰ ਦਊਂਗਾ ਮੈਂ ਅੰਡਾ, ਉਹ ਵੀ ਦੋ ਜ਼ਰਦੀਆਂ ਵਾਲਾ। ਸਦਕੇ ਤੇਰੇ। ਹੱਸਦੀ ਹੱਸਦੀ ਪੰਮੀ ਤੇ ਸ਼ਿੰਦੀ ਥੱਲੇ ਉਤਰ ਆਈਆਂ ਤੇ ਕਰਨੈਲ ਸਿੰਘ ਆਪਣੇ ਘਰ ਅੰਦਰ ਚਲਾ ਗਿਆ। ਪੰਮੀ ਨੇ ਪੌੜੀਆਂ ਵਿੱਚ ਉਤਰਦੀ ਨੇ ਕਿਹਾ, ਸ਼ਿੰਦੀਏ, ਚੰਨੋ ਦੀ ਬਦਕਿਸਮਤੀ ਦਾ ਸਾਰਾ ਦੋਸ਼ ਮੇਰੇ ਤੇ ਆ ਗਿਆ। ਘਰ ਵਿੱਚ ਸਭ ਨੇ ਮੈਨੂੰ ਗੱਲ-ਗੱਲ ਤੇ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ। ਮੈਂ ਨੱਚਣਾ ਬੰਦ ਕਰਨਾ ਚਾਹੁੰਦੀ ਸੀ, ਪਰ ਘਰਦਿਆਂ ਦੀ ਚੁੜ-ਚੁੜ ਤੋਂ ਬਚਣ ਲਈ ਮੈਂ ਚਲੇ ਜਾਂਦੀ ਸੀ। ਜਦੋਂ ਘਰ ਆਉਣਾ ਤਾਂ ਸਾਰਾ ਘਰ ਦਾ ਕੰਮ ਕਰਨਾ ਤੇ ਚੁੱਪਚਾਪ ਪੇਟੀ ਵਾਲੇ ਅੰਦਰ ਬੈਠੀ ਰਹਿਣਾ। ਮੈਨੂੰ ਨਾ ਚੰਨੋ ਮੰਜੇ ਤੇ ਪਈ ਉਵੇਂ ਹੀ ਦਿਸਿਆ ਕਰਨੀ ਤੇ ਮੈਂ ਉਸਨੂੰ ਯਾਦ ਕਰਕੇ ਰਾਤ-ਰਾਤ ਭਰ ਰੋਂਦੀ ਰਹਿਣਾ।
ਪਾਲੀ ਨੇ ਵੀ ਕਈ ਵਾਰ ਕਿਹਾ, ਪੰਮੀ ਹੱਸਦੀ ਨਹੀਂ ਤੂੰ ਅੱਜ ਕੱਲ੍ਹ, ਕੀ ਹੋ ਗਿਆ? ਅਸੀਂ ਚੰਨੋ ਬਾਰੇ ਪਿੰਡ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ। ਧੰਨਵਾਦ ਜੀ।